ਸੋਸ਼ਲ ਮੀਡੀਆ ਤੇ ਲਵਪ੍ਰੀਤ ਸਿੰਘ ਨੌਜਵਾਨ ਲੜਕੇ ਦੇ ਕੇਸਾਂ ਦੀ ਬੇਅਦਬੀ ਕਰਨ ਦੀ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਮਾਮਲਾ ਪੂਰੀ ਤਰ੍ਹਾਂ ਗਰਮਾ ਗਿਆ ਹੈ। ਇੱਕ ਪਾਸੇ ਨੌਜਵਾਨ ਲਵਪ੍ਰੀਤ ਸਿੰਘ ਨੇ ਕਿਹਾ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੀ ਗਲਤੀ ਇਹ ਹੈ ਕਿ ਮੈਂ ਪਿੰਡ ਦੀ ਲੜਕੀ ਨੂੰ ਮੈਸੇਜ ਕੀਤਾ ਸੀ। ਦੂਜੇ ਪਾਸੇ ਪੀੜਤ ਲੜਕੀ ਦੇ ਪਿਤਾ ਨੇ ਕਿਹਾ ਕਿ ਲਵਪ੍ਰੀਤ ਸਿੰਘ ਮੇਰੀ ਲੜਕੀ ਨੂੰ ਮੈਸੇਜ ਕਰਦਾ ਸੀ, ਜਿਸ ਕਰਕੇ ਅਸੀਂ ਕੁੱਟਮਾਰ ਕੀਤੀ। ਜੋ ਲਵਪ੍ਰੀਤ ਇਲਜ਼ਾਮ ਲਗਾ ਰਿਹਾ ਹੈ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਪਰ ਇਹ ਸਿੱਖ ਨਹੀਂ ਹੈ ਕਿਉਂਕਿ ਇਹ ਟੋਪੀ ਲੈ ਕੇ ਰੱਖਦਾ ਸੀ। ਇਸ ਨੇ ਦੋ ਮਹੀਨੇ ਪਹਿਲਾਂ ਹੀ ਆਪਣੇ ਬਾਲ ਕਟਵਾ ਦਿੱਤੇ ਸਨ। ਦੂਜੇ ਪਾਸੇ ਪਿੰਡ ਦੇ ਸਰਪੰਚ ਵੱਲੋਂ ਵੀ ਲਵਪ੍ਰੀਤ ਉੱਪਰ ਗੁੰਡਾਗਰਦੀ ਕਰਨ ਦੇ ਆਰੋਪ ਲਗਾਏ ਹਨ। ਨਾਭਾ ਸਦਰ ਪੁਲਿਸ ਦੇ ਐਸਐਚਓ ਗੁਰਪ੍ਰੀਤ ਸਮਰਾਓ ਨੇ ਕਿਹਾ ਕਿ ਲਵਪ੍ਰੀਤ ਪਿੰਡ ਦੀ ਲੜਕੀ ਨੂੰ ਮੈਸੇਜ ਕਰਦਾ ਸੀ, ਜਿਸ ਕਰਕੇ ਇਹ ਮਾਮਲਾ ਵਧਿਆ ਤੇ ਪੀੜਤ ਨੇ ਆਰੋਪ ਲਗਾਇਆ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ। ਇਸ ਸਬੰਧ ਵਿੱਚ ਅਸੀਂ ਲੜਕੀ ਦੇ ਪਿਤਾ, ਲੜਕੀ ਦੇ ਭਰਾ ਅਤੇ ਪਿੰਡ ਦੇ ਸਰਪੰਚ ਅਤੇ ਲੰਬੜਦਾਰ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ ਅਤੇ ਅਗਲੀ ਤਫਤੀਸ਼ ਭਵਾਨੀਗੜ੍ਹ ਅਧੀਨ ਆਉਂਦੇ ਪੁਲਿਸ ਥਾਣਾ ਕਰੇਗੀ, ਕਿਉਂਕਿ ਇਹ ਬਖੂਹਾ ਕਾਲੇ ਝਾੜ ਤੋਂ ਸ਼ੁਰੂ ਹੋਇਆ ਸੀ।
ਬੇਟੀ ਨੂੰ ਮੈਸੇਜ ਹੋ ਗਿਆ ਜੀ ਗਲਤੀ ਨਾਲ, ਹੈਲੋ ਦੇ ਫਰੈਂਡ ਦਾ ਬਸ। ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਮੈਨੂੰ ਕਾਲੇ ਕਾਲੇ ਝਾੜ ਮੈਂ ਕੰਮ ਤੇ ਸਵੇਰੇ ਗਿਆ, ਪੰਜ ਵਜੇ ਕੰਮ ਤੋਂ ਮੈਨੂੰ ਲੈ ਕੇ ਗਏ ਜੀ। ਉਸ ਤੋਂ ਬਾਅਦ ਮੈਨੂੰ ਸਾਢੇ ਛੇ, ਸਾਢੇ ਪੌਣੇ ਸੱਤ ਵਜੇ ਮੈਨੂੰ ਕੁੱਟਿਆ ਜੀ ਉੱਥੇ। ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੇਰੇ, ਮੈਂ ਭੱਜਣ ਲੱਗਾ, ਹੱਥ ਮੇਰੇ ਉਹ ਪਾ ਕੇ ਮਗਰ ਬੰਨ੍ਹ ਕੇ ਰੱਸੀ ਬੰਨ੍ਹ ਲਈ। ਰੱਸੀ ਬੰਨ੍ਹ ਕੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁੱਟ ਕੇ ਪਿੰਡ ਕਾਲੇ ਝਾੜ ਤੋਂ ਪਿੰਡ ਲੈ ਆਏ ਮਲਕੋ। ਉਸ ਤੋਂ ਬਾਅਦ ਕੁੱਟ ਕੇ ਮੈਨੂੰ ਤੇ ਮੇਰੇ ਸਿਰ 'ਚ ਕੇਸ ਕੇਸ ਰੱਖੇ ਸੀ ਮੇਰੇ, ਵੀ ਜੂੜਾ ਕੀਤਾ ਸੀ, ਆਹ ਤੁਹਾਡੇ ਸਾਹਮਣੇ ਪਰਨਾ ਬੰਨਿਆ ਹੋਇਆ ਸੀ, ਆਹ ਦੇਖੋ ਪਰਨਾ ਪਾੜਿਆ ਪਿਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੇਸ ਕਤਲ ਕੀਤੇ, ਗਰਮ ਪਾਣੀ ਪਾ ਕੇ ਜੀ ਮੇਰੇ ਉੱਪਰ ਤਿੰਨ ਚਾਰ ਵਾਰ, ਮੇਰੇ ਆਹ ਮੂੰਹ ਤੇ ਤੁਹਾਡੇ ਸੱਟਾਂ ਦੀ ਨਹੀਂ। ਉਸ ਤੋਂ ਬਾਅਦ ਉਹ ਕਰਿਆ ਜੀ, ਮੇਰੇ ਥ੍ਰੀ ਡੀ ਵੀ ਟੌਰਚਰ ਪੂਰਾ ਕੀਤਾ ਜੀ ਮੈਨੂੰ।
ਕੇਸ ਕਿਹਨੇ ਕਤਲ ਕੀਤਾ?
ਕੇਸ ਗੁਰਜੰਟ ਸਿੰਘ ਨੇ ਜੀ।
ਕੌਣ ਆ? ਕੁੜੀ ਦਾ ਕੀ ਲੱਗਦਾ?
ਕੁੜੀ ਦਾ ਕੁਛ ਨਹੀਂ ਲੱਗਦਾ ਜੀ।
ਅੱਛਾ,
ਤੇ ਬਲਜੀਤ ਸਿੰਘ ਦੀ ਨਾਲ ਜੀ ਅਹ ਉਹਨੇ ਬਲਜੀਤ ਸਿੰਘ ਨੇ ਮੇਰੇ ਚੱਪਲਾਂ ਮਾਰੀ ਮੂੰਹ ਤੇ ਜੀ, ਉੱਪਰ ਪਿਸ਼ਾਬ ਕੀਤਾ ਜੀ।
ਹੁਣ ਤੁਹਾਡੇ ਨਾਲ ਕੀ ਕਰਿਆ? ਅੱਛਾ,
ਤੇ ਗੁਰਜੰਟ ਸਿੰਘ ਨੇ ਮੇਰੇ ਉੱਪਰ ਬਾਲ ਕੱਟ ਕੇ ਪਿਸ਼ਾਬ ਕੀਤਾ।
ਇਹ ਕਿੱਥੇ ਕੀਤੀ ਆ ਕੁੱਟਮਾਰ ਤੁਹਾਡੀ?
ਮੇਰੀ ਇਹ ਪਿੰਡ ਪਿੰਡ ਦੀ ਫਿਰਨੀ ਦੇ ਬਾਹਰ ਖੰਭੇ ਨਾਲ ਬੰਨ੍ਹ ਕੇ ਮੇਰੇ ਉੱਪਰ ਪੂਰਾ ਟੌਰਚਰ ਕੀਤਾ ਜੀ ਮੈਨੂੰ। ਆਪ ਹੀ ਕੁੱਟ ਮਾਰ ਕੇ ਮੇਰੇ ਕਾਲਾ ਤੇਲ ਪਾ ਕੇ ਮੂੰਹ ਕਾਲਾ ਕਰਕੇ ਮੇਰੇ ਪਿੰਡ ਪੱਟੀ ਗੇੜਾ ਕਢਾਇਆ ਜੀ।
ਉਹ ਤਾਂ ਕਹਿੰਦੇ ਪਿੰਡ 'ਚ ਗੇੜਾ ਕਢਾਇਆ ਗਿਆ ਸੀ।
ਕਢਾਇਆ ਜੀ ਸਰ। ਉਹ ਉਹ ਵੀ ਉਹ ਵੀਡੀਓ
ਉਹ ਤੁਹਾਡੇ ਤੇ ਵੀ ਇਲਜ਼ਾਮ ਲਾਉਂਦੇ ਨੇ ਵੀ ਤੁਸੀਂ ਸਿਗਰਟਾਂ ਪੀਂਦੇ ਹੋ, ਟੋਪੀ ਪਾਉਂਦੇ ਹੋ, ਕਕਾਰ ਪਾਏ ਨਹੀਂ ਹੋਏ ਸੀ ਜਦੋਂ ਕੁੱਟਮਾਰ ਕੀਤੀ।
ਸਰ, ਮੈਂ ਇਹ ਗੱਲ ਝੂਠ ਆ ਜੀ, ਬੇਸ਼ੱਕ ਦੀ ਜੋ ਮਰਜ਼ੀ ਹੋ ਜਾਏ, ਬੇਸ਼ੱਕ ਅਹ ਕੁੜੀ ਵਾਲੇ ਕੋਈ ਚੱਕਰ ਵੀ ਚਾਹੇ ਗੋਲੀ ਮਾਰ ਦਿੰਦੇ।
ਹੂੰ।
ਮੈਂ ਕੁੜੀ ਵਾਲੇ ਚੱਕਰ ਮੈਂ ਗਲਤੀ ਮੰਨ ਚਾਹੇ ਹੁਣ ਇਹ ਕੁੜੀ, ਮੈਂ ਹੁਣ ਵੀ ਗਲਤੀ ਮੰਨਣ ਨੂੰ ਤਿਆਰ ਆ ਜੀ। ਤੇ ਉਸ ਤੋਂ ਬਾਅਦ ਜਦੋਂ ਮੇਰੇ ਕੇਸ ਕਤਲ ਕੀਤੇ, ਮੈਂ ਜੀ ਇਹ ਇਨਸਾਫ, ਇਹਨੂੰ ਇਨਸਾਫ ਚਾਹੀਦਾ ਮੈਨੂੰ।
ਵਾਇਰਲ ਹੋ ਰਹੀ ਆ ਵੀ ਕੁੱਟ ਰਹੇ ਹੋ, ਉਹ ਇਲਜ਼ਾਮ ਲਾ ਰਹੇ ਨੇ ਵੀ ਇਹ ਕੇਸਧਾਰੀ ਸੀ, ਵੀ ਕੇਸ ਤੁਸੀਂ ਕਤਲ ਕੀਤੇ ਨੇ, ਕੀ ਚੱਕਰ?
ਕੇਸਧਾਰੀ ਤਾਂ ਇਹ ਹੈ ਹੀ ਨਹੀਂ ਸੀ ਜੀ, ਪਹਿਲੀ ਗੱਲ ਤਾਂ।
ਹੂੰ ਹੂੰ
ਤਾਂ ਡਿਫਾਲਟਰ ਬੰਦਾ ਸੀ ਬਿਲਕੁਲ।
ਹੂੰ ਹੂੰ।
ਕੇਸਧਾਰੀ ਪਹਿਲਾਂ ਤੀ ਜੀ ਇਹ, ਤਿੰਨ ਚਾਰ ਮਹੀਨੇ ਪਹਿਲਾਂ। ਉਸ ਤੋਂ ਬਾਅਦ ਇਹਨੇ ਸਾਰਾ ਕੁਛ ਛੱਡ ਚੁੱਕਿਆ ਜੀ ਇਹ। ਹੁਣ ਤਾਂ ਇਹ ਪੋਨੀ ਰੱਖਦਾ ਤੀ ਜੀ, ਕੈਪ ਲੈ ਕੇ ਰੱਖਦਾ ਸੀ।
ਅੱਛਾ। ਹੂੰ।
ਬਾ- ਪਹਿਲਾਂ ਵੀ ਕੇਸ ਕਟਵਾਏ ਹੋਏ ਨੇ, ਕੰਨਾਂ 'ਚ ਇਹਦੇ ਮੁੰਦਰਾਂ ਵੀ ਨੇ।
ਹੂੰ ਹੂੰ।
ਆਲਰੇਡੀ ਦੇਖ ਸਕਦੇ ਹੋ ਜੀ ਵੀਡੀਓ 'ਚ, ਸਾਰਾ ਕੁਛ ਪ੍ਰੋਪਰ ਦਿਸ ਰਿਹਾ।
ਅੱਛਾ।
ਤੇ ਇਹ ਮੇਰੇ ਘਰ ਵਾਲੇ ਮੈਸ ਫੋਨ ਤੇ ਮੈਸੇਜ ਕਰਦਾ ਸੀ
ਇਹ ਕਿਸ ਨੂੰ?
ਸਾਡੇ ਘਰ, ਮੇਰੇ ਜਿਹੜਾ ਪਰਸਨਲ ਨੰਬਰ ਘਰੇ ਆ ਜੀ, ਉਹਦੇ ਤੇ ਮੈਸੇਜ।
ਅੱਛਾ।
ਇਹ ਇਹਨੇ ਨੰਬਰ ਲਿੱਤਾ, ਮੇਰੇ ਭਰਾ ਨਾਲ ਕੰਮ ਤੇ ਜਾਂਦਾ ਸੀ ਜੀ ਇਹ।
ਹੂੰ।
ਇਹਦਾ ਕ- ਕਈ ਵਾਰ ਫੋਨ ਫਾਨ ਆ ਗਿਆ ਹੋਊ ਘਰੋਂ, ਉਹਨੇ ਕਿਹਾ ਵੀ ਆਹ ਫੋਨ ਆਇਆ ਤੇਰਾ। ਫੋਨ ਕੱਟ ਕੇ ਇਹਨੇ ਨੰਬਰ ਕੱਢ ਲਿਆ ਉਹਦੇ ਵਿੱਚੋਂ, ਮੇਰੇ ਭਰਾ ਵਾਲੇ ਨੰਬਰ ਤੋਂ, ਮੇਰੇ ਘਰ ਦਾ।
ਹੂੰ।
ਫਿਰ ਆਪਣੇ ਚਾਚੇ ਵਾਲੇ ਤੋਂ ਇਹ ਮੈਸੇਜ ਕਰਦਾ ਸੀ, ਆਪਣੇ ਚਾਚੇ ਦੇ ਫੋਨ ਤੋਂ।
ਹੂੰ। ਹੂੰ।
ਸਟੇਟਸ ਕੀ ਹੈ ਜੀ, ਇੱਥੇ ਆਪਣਾ ਪਿੰਡ ਖੜਾ ਜੀ, ਇਹਨਾਂ ਨੂੰ ਵੀ ਪਤਾ ਕਰ ਲਓ। ਤੇ ਡਿਫਾਲਟਰ ਬੰਦਾ ਉਹ ਬਿਲਕੁਲ ਨਸ਼ੇੜੀ ਹੈ ਜੀ। ਜਿਹੜੀ ਉਹ ਦਸਤਾਰ ਦੀ ਗੱਲ ਕਰਦੇ ਨੇ ਤਾਂ ਗੱਲ ਹੀ ਨਹੀਂ ਹੈਗੀ ਵੀ ਮੇਰੇ ਅਹ, ਇਹ ਗਾਤਰਾ ਲਾਹਿਆ ਜਾਂ ਕੋਈ ਕਕਾਰ ਜੋ ਵੀ ਹੈਗਾ, ਇਹ ਤਾਂ ਬਿਲਕੁਲ ਹੀ ਗਲਤ ਨੇ। ਉਹਦੇ ਕੁਛ ਵੀ ਨਹੀਂ ਪਾਇਆ ਹੋਇਆ ਸੀ।
ਮੈਸੇਜ ਕਿਹਨੂੰ ਕਰਦਾ ਸੀ ਇਹ ਤਾਂ?
ਸਾਡੇ ਘਰੇ ਕਰਦਾ ਸੀ ਜੀ, ਮੇਰੇ ਘਰ ਕਰਦਾ।
ਹੂੰ ਹੂੰ।
ਹਾਂ, ਮੇਰੇ ਅਹ, ਬੇਟੀ ਨੂੰ ਕਰਦਾ ਸੀ। ਪਹਿਲਾਂ ਜੇ ਮੇਰੀ ਬੇਟੀ ਸਹੀ ਤੀ ਤਾਂ ਹੀ ਮੈਨੂੰ ਉਹਨੇ ਕਿਹਾ ਵੀ ਪਾਪਾ ਮੈਨੂੰ ਮੈਸੇਜ ਆ ਰਹੇ ਨੇ, ਤੇ ਫਿਰ ਮੈਂ ਇਹ ਜਦ ਫਿਰ ਸੇਫਟੀ ਕੌਣ ਰੱਖੂ, ਮੈਂ ਹੀ ਰੱਖੂੰਗਾ।
ਹੂੰ। ਹੂੰ।
ਆਪਣਾ ਰਾਜੀਨਾਮਾ ਹੋ ਗਿਆ, ਬਕਾਇਦਾ ਹੋ ਗਿਆ ਜੀ ਚੌਂਕੀ 'ਚ।
ਹੂੰ। ਫਿਰ ਬਾਅਦ ਚ ਐਡਮਿਟ?
ਉਹ ਉਹ ਇਹ ਉੱਥੇ ਜਾ ਕੇ ਐਡਮਿਟ ਹੋ ਗਏ ਹਸਪਤਾਲ।
ਹੂੰ।
ਉਸ ਤੋਂ ਬਾਅਦ ਫਿਰ ਫਿਰ ਇਹ ਆਹ ਇਸ਼ੂ ਬਾਅਦ 'ਚ ਬਣਿਆ। ਮੈਂ ਮੰਗ ਤਾਂ ਇਹ ਕਰਦਾ ਜੀ, ਦੇਖੋ ਜਿਹੜਾ ਇਹ ਕਹਿ ਰਹੇ ਨੇ ਵੀ ਸਾਡੇ ਕੇਸ ਬੇਅਦਬੀ ਹੋਏ ਨੇ ਜਾਂ ਕਕਾਰ ਲਾਹੇ ਨੇ, ਜਿਹਦੇ ਕਕਾਰ ਮਤਲਬ ਗਾਤਰਾ ਜਾਂ ਕਛਹਿਰਾ ਸਾਹਿਬ ਜਾਂ ਜੋ ਵੀ ਕਕਾਰ ਤੇ ਇਹਦੇ, ਜੇ ਉਹ ਅਸੀਂ ਲਾਹੇ ਨੇ ਜਾਂ ਪਿੰਡ ਨੇ ਵੀ ਲਾਹੇ ਨੇ ਜਾਂ ਮੈਨੇ ਵੀ ਲਾਹੇ ਨੇ, ਕਿਸੇ ਨੇ ਵੀ ਲਾਹੇ ਨੇ, ਤਾਂ ਉਹਦਾ ਮੈਂ ਭੁਗਤਣ ਨੂੰ ਜੋ ਵੀ ਮੈਨੂੰ ਪੰਥ ਸਜ਼ਾ ਦਊਗਾ ਮੈਂ ਭੁਗਤਣ ਨੂੰ ਤਿਆਰ ਹਾਂ। ਲੇਕਿਨ ਜੇ ਇਹ ਗਲਤ ਨੇ ਫਿਰ ਇਹ ਖੁਦ ਜ਼ਿੰਮੇਵਾਰ ਨੇ, ਫਿਰ ਇਹਦੇ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਫਿਰ ਹੁਣ ਦੇਖੋ ਜੀ ਸਰ, ਮੇਰੇ ਬੱਚਿਆਂ ਦੀ ਸੇਫਟੀ ਮੈਂ ਨਹੀਂ ਰੱਖ ਪਾ ਰਿਹਾ, ਫਿਰ ਕੌਣ ਰੱਖੂਗਾ?
ਹੂੰ।
ਫਿਰ ਇਹ ਤਾਂ ਕੋਈ ਵੀ ਆ ਸਕਦਾ। ਜਦ ਮੇਰੀ ਅੱਜ ਕੋਈ ਸੁਣਵਾਈ ਨਹੀਂ ਹੋ ਰਹੀ, ਫਿਰ ਫਿਰ ਮੇਰੇ ਬੱਚਿਆਂ 'ਤੇ ਤਾਂ ਮੇਰਾ ਪਰਿਵਾਰ 'ਤੇ ਕੋਈ ਉਹੀ ਨਹੀਂ, ਫਿਰ ਮੇਰਾ ਉਰੇ ਰਹਿਣ ਦਾ ਤਾਂ ਹੱਕ ਹੀ ਨਹੀਂ ਬਣਦਾ।
ਹੂੰ।
ਅਸੀਂ ਇਹੀ ਮੰਗ ਕਰਦੇ ਜੀ, ਮੇਰੀ ਪੋਤੀ ਨੂੰ ਮੈਸੇਜ ਕਰਿਆ ਮੁੰਡੇ।
ਹੂੰ।
ਮੇਰੇ ਪੁੱਤ ਨੇ ਅ, ਰਾਤ ਨੂੰ ਉਹ ਡਿਟੇਲ ਕਰੀ ਗਿਆ, ਇਹਨੇ ਮੈਨੂੰ ਦੱਸਿਆ ਨਹੀਂ, ਚੋਰੀ ਚੋਰੀ ਕਰੀ ਗਿਆ।
ਹੂੰ।
ਤੜਕਿਓਂ ਫਿਰ ਇਹਨੇ ਜਦੋਂ ਚੱਕਿਆ, ਇਹ ਬੇਲ ਹਾਲੋਂ ਬੇਹਾਲ ਕਿ ਜਿਹੜੀ ਧੀ ਪੁੱਤ ਦੀ ਇੱਜ਼ਤ ਜਾਵੇ, ਉਹ ਵਿਆਹ ਕੋਲੇ ਹੁੰਦਾ।
ਹੂੰ। ਹੂੰ।
ਇੱਥੇ ਵੀ ਕੁੱਟਿਆ। ਹੁਣ ਕੇਸ ਕੇਸ ਕਰੀ ਜਾਂਦੇ ਨੇ, ਤੁਸੀਂ ਕੇਸ ਕੱਟ ਤੇ, ਤੁਸੀਂ ਕੇਸ ਕੱਟ ਤੇ, ਇਹਦਾ ਜ਼ੁਲਮ ਹੈ। ਸਾਡੀ ਬੱਚੀ ਦਾ ਕੋਈ ਜ਼ੁਲਮ ਨਹੀਂ। ਆਪਦੀ ਇੱਜ਼ਤ ਪਿੱਛੇ ਗਰਦਨਾਂ ਦਿੰਦੇ ਨੇ, ਮਾਰ ਦਿੰਦੇ ਨੇ। ਅਸ- ਅਸ- ਇਸ ਤਾਂ ਉਹਦੇ ਕੱਟੇ ਹੋਏ ਕੱਟ- ਕੇਸ ਕੱਟੇ ਨੇ, ਉਹਦੇ ਰੱਖੇ ਹੋਏ ਕੇਸ ਨਹੀਂ ਕੱਟੇ। ਦੋ ਮਹੀਨਿਆਂ ਤੋਂ ਉਹਦੀਆਂ ਮੁਰਕੀਆਂ ਪਾਈਆਂ ਹੋਈਆਂ ਨੇ ਔਰ ਟੋਪੀ ਲਈ ਹੋਈ ਹੈ। ਗੁੰਡਾਗਰਦੀ ਕਰਦਾ ਫਿਰਦਾ, ਉਹ ਟੀਕੇ ਲਾਉਂਦਾ, ਸਮੈਕ ਖਾਂਦਾ, ਭੁੱਕੀ ਖਾਂਦਾ, ਉਹ ਕੁਛ ਨਹੀਂ ਸਕਦਾ।
ਪਰ ਸਾਨੂੰ ਉਹਦਾ ਡਰ ਬਹੁਤ ਹੈ। ਮੈਂ ਇਹੀ ਮੰਗ ਕਰਦੀ ਹਾਂ, ਮੈਂ ਦਰਬਾਰ ਸਾਹਿਬ ਦੇ ਬਾਹਰ 'ਚ ਬੈਠੀ ਹਾਂ, ਸਾਨੂੰ ਡੰਡ ਲਾ ਦਿਓ ਜਿਹੜਾ ਲਾਉਣਾ ਤੁਸੀਂ, ਪਰ ਸਾਨੂੰ ਇਹਦਾ ਇਨਸਾਫ ਹੋਣਾ। ਮੇਰੇ ਬੱਚੀ ਮੇਰੀ ਸਿਉਨੇ ਲੜ ਪਈ ਹੈ। ਮੇਰਾ ਅੱਜ ਕਾਲਜਾ ਜਾਂ ਪਾੜ ਕੇ ਦਿਖਾਵਾਂ ਨਾ ਤੁਹਾਨੂੰ ਸੀਤਾਰਾਮੇ ਦਿਖਣਗੇ, ਹੋਰ ਕੁਛ ਨਹੀਂ। ਮੈਂ ਸੱਚ ਤੇ ਖੜੀ ਹਾਂ, ਪਰ ਮੈਂ ਕੱਲ੍ਹ ਇਹ ਕਹਿੰਦੀ ਸੀ ਵੀ ਜੇ ਉਹ ਝੂਠ ਬੋਲਦੇ ਨੇ ਮੈਂ ਵੀ ਝੂਠ ਬੋਲੂੰਗੀ, ਪਰ ਅਸੀਂ ਝੂਠ ਨਹੀਂ ਬੋਲਦੇ। ਅਸੀਂ ਮੈਂ ਸੱਚ ਤੇ ਖੜੀ, ਮੈਂ ਦਰਬਾਰ ਸਾਹਿਬ ਦੇ ਬਾਹਰ ਤੇ ਖੜੀ ਹਾਂ। ਸਾਨੂੰ ਡੰਡ ਲਾਓ ਜੇ ਅਸੀਂ ਉਹਦੇ ਕਕਾਰ ਲਾਹੇ ਹੋਣ ਜਾਂ ਟੋਬੇ 'ਚ ਸਿੱਟੇ ਹੋਣ ਜਾਂ ਉਹਦੇ ਪਾਏ ਹੋਣ। ਹਾਂਜੀ ਹਾਂ।
ਬੇਅਦਬੀ ਬਿਲਕੁਲ ਨਹੀਂ ਕੀਤੀ ਜੀ। ਉਹ ਮੰਨਦੇ ਆ ਵੀ ਵੀਡੀਓ ਵੀ ਬਣੀ ਆ, ਕਿਉਂਕਿ ਉੱਥੇ ਜਿਹੜੇ ਉਹਦੇ ਕੇਸ ਨੇ ਪਹਿਲਾਂ ਉਹ ਕਟੇ ਹੋਏ ਸੀ, ਦੋ ਮਹੀਨੇ ਪਹਿਲਾਂ ਉਹਨੇ ਕਟਵਾਏ ਨੇ। ਉਹ ਅਲੱਗ ਗੱਲ ਆ, ਚਾਹੇ ਉਹਦੇ ਵਾਲ ਕੱਟੇ ਹੋਏ ਸੀ, ਉਹਨੂੰ ਕੱਟਣਾ ਗਲਤ ਗੱਲ ਆ, ਕਿਉਂਕਿ ਉਹ ਨਾਈ ਦੇ ਜਾ ਕੇ ਕਿਵੇਂ ਮਰਜ਼ੀ ਕਟਾਵੇ। ਚਲੋ ਸ਼ਰਾਰਤੀ ਅਨਸਰ ਵਿੱਚ ਹੁੰਦੇ ਨੇ, ਕਿਸੇ ਇੱਕ ਪਰਸਨ ਨੇ ਕੱਟ ਤੇ ਤਾਂ ਉਹਦੇ ਲਈ ਐਂ ਥੋੜ੍ਹੀ ਵੀ ਆਪਾਂ ਪੂਰੇ ਪਿੰਡ ਨੂੰ ਟਾਰਗੇਟ ਕਰਾਂਗੇ ਜੀ ਕਿ ਪੂਰੇ ਪਿੰਡ ਨੇ ਜਿਹਨੂੰ ਐਂ ਕਰਿਆ ਉਹ ਕਰਿਆ ਜੀ। ਕਕਾਰਾਂ ਦੀ ਗੱਲ ਕਰਦੇ ਨੇ, ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਇੱਕ ਕਾਰ ਲਾ ਕੇ ਟੋਬੇ 'ਚ ਸਿੱਟ ਤੇ ਪੂਰੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਜੀ। ਇਹਦਾ ਕਰੈਕਟਰ ਜੀ ਸੀਟਾਂ ਵਾਲੀ ਚੌਕੀ ਜਾ ਕੇ ਪਤਾ ਵੀ ਕਰ ਸਕਦੇ ਹੋ, ਮੇਰੇ ਹੱਥ 'ਚ ਵੀ ਨੇ ਦੋ, ਉਹ ਇਹਨਾਂ ਦੇ ਖਿਲਾਫ ਹੀ ਨੇ। ਮੈਂ ਪਹਿਲਾਂ ਵੀ ਚੌਂਕੀ ਵੀ ਜਾ ਚੁੱਕਿਆ, ਕਿਉਂਕਿ ਇਹ ਇਹਨਾਂ ਨੇ ਇਹ ਜਿਹੜੇ ਆਪਣਾ ਅਹ, ਰਾੜ ਹੁੰਦੀ ਹੈ, ਰਾੜ ਦੇ ਨਾਲ ਮੋਟਰਸਾਈਕਲ ਦੀ ਜਿਹੜੀ ਗਰਾਰੀ ਹੁੰਦੀ ਹੈ ਜੀ, ਉਹ ਵੈਲਡਿੰਗ ਕਰਾਈ ਹੋਈ ਹੈ ਉਹਦੇ ਦੋਨੇ, ਕਿਸੇ ਦੇ ਦੋਨੇ ਪਾਸੇ ਦੰਦੇ, ਕਿਸੇ ਦੇ ਇੱਕ ਪਾਸੇ। ਇਹ ਜਦੋਂ ਜੀ ਕਰਦਾ ਕੱਢ ਕੇ ਤੁਰਦੇ ਨੇ ਜੀ ਪਿੰਡ 'ਚ। ਇੱਕ ਦੋ ਮੁੰਡਿਆਂ ਦੇ ਮਾਰੇ ਵੀ ਨੇ, ਉਹਨਾਂ ਦਾ ਐਫ ਆਈ ਆਰ ਦਰਜ ਵੀ ਨੇ, ਐਮ ਐਲ ਆਰ ਵੀ ਆ। ਆਹ ਦੇਖੋ, ਆਹ ਮੁੰਡੇ ਦੇ ਮਾਰੀ ਵੀ ਹੈ ਸਿਰ 'ਚ। ਉਹ ਬੇਖੌਫ ਮਾਰਦੇ ਨੇ। ਇਹ ਆ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਦੀ ਧਾਰਮਿਕ ਮੁੱਦਾ ਬਣਨ ਦੇ ਸੰਬੰਧ ਵਿੱਚ ਬਾਰ੍ਹਵੇਂ ਮਹੀਨੇ 'ਚ ਮੈਂ ਇਹ ਐਪਲੀਕੇਸ਼ਨ ਦੇ ਚੁੱਕਿਆ ਸੀ। ਔਰ ਤਰਨਾ ਦਲ ਤੇ ਇੱਕ ਦੋ ਨੰਬਰ ਨੇ ਮੇਰੇ ਕੋਲੇ, ਤਰਨਾ ਦਲ ਤੇ ਇੱਕ ਸਤਿਕਾਰ ਕਮੇਟੀ, ਇਹਨਾਂ ਨੂੰ ਮੈਂ ਬਕਾਇਦਾ ਇਹਦੇ ਵਿਸ਼ੇ 'ਚ ਦੱਸ ਚੁੱਕਿਆ ਸੀ ਕਿ ਇੱਕ ਨੀਲਾ ਬਾਣਾ ਪਾ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੱਲ੍ਹ ਨੂੰ ਵੀ ਤੁਹਾਡੇ ਧਰਮ ਨੂੰ ਜਾਂ ਬਦਨਾਮ ਹੋਵੋਗੇ ਇਹਦੇ ਨਾਲ ਵੀ ਪੂਰੀ ਪਬਲਿਕ ਹੈ ਜਿਹੜੀ ਉਹ ਉਹਨੂੰ ਗੁੰਮਰਾਹ ਕੀਤਾ ਜਾਊਗਾ, ਇੱਕ ਧਾਰਮਿਕ ਇਸ਼ੂ ਬਣ ਜੂ, ਵੀ ਇਹਨੂੰ ਕੰਟਰੋਲ ਕੀਤਾ ਜਾਵੇ, ਪਰ ਕਿਸੇ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਗਿਆ। ਹੁਣ ਇਹਨੇ ਜਦੋਂ ਵਾਲ ਕਟਵਾਤੇ, ਪਬਲਿਕ ਦੁਖੀ ਹੋਈ ਹੋਈ ਸੀ ਇਹਨਾਂ ਤੋਂ, ਤੇ ਉਹ ਵੀ ਲਾ ਲਓ ਇਹਨਾਂ ਨੇ ਜਿਹੜਾ ਵੀ ਕਰਿਆ, ਇਹਨਾਂ ਨੇ ਧੱਕਾ ਇੰਨਾ ਕਰਿਆ, ਕਦੇ ਨਹੀਂ ਕਰਿਆ ਵੀ ਸਾਡੇ ਪਿੰਡ ਕਦੇ ਨਹੀਂ ਇਸ ਤਰ੍ਹਾਂ ਦਾ ਕੰਮ ਹੋਇਆ ਕਦੇ ਵੀ, ਤੇ ਫਸਟ ਟਾਈਮ ਹੋਇਆ ਵੀ, ਕਿਉਂਕਿ ਇਹ ਜਦੋਂ ਕਿ ਪਹਿਲਾਂ ਤਾਂ ਇਹ ਗੁੰਡਾਗਰਦੀਆਂ ਕਰਨੀਆਂ, ਹੁਣ ਲੋਕਾਂ ਦੇ ਘਰਾਂ ਤੱਕ ਜਾਣ ਲੱਗ ਗਏ। ਜਿਹੜੀ ਉਹਦੇ ਕੇਸ ਕੱਟੇ ਨੇ, ਉਹ ਆਪਾਂ ਕਹਿੰਦੇ ਵੀ ਨਿੰਦਰਯੋਗ ਗੱਲ ਆ ਜੀ, ਉਹਦੇ ਚਾਚੇ ਨੇ ਕੱਟੇ ਨੇ ਤਾਂ ਉਹ ਕੋਈ ਹੱਕ ਨਹੀਂ ਬਣਦਾ ਸੀ। ਜੋ ਉਹਨਾਂ ਨੂੰ ਚਲੋ ਬਣਦੀ ਆ ਕਾਰਵਾਈ ਉਹਨਾਂ ਤੇ ਕਰੋ। ਪੁਲਿਸ ਵੱਲੋਂ ਇਹ ਮੰਗ ਕਰਦੇ ਹਾਂ, ਇੱਕ ਤਾਂ ਜੀ ਜੇ ਕੋਈ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਗਲਤ ਫੈਲਾਇਆ ਗਿਆ, ਇੱਕ ਤਾਂ ਇਹਨਾਂ ਤੇ ਕਾਰਵਾਈ ਬਣਦੀ, ਕਿਉਂਕਿ ਇਹਨਾਂ ਨੇ ਇੱਕ ਧਰਮ ਨੂੰ ਆੜ ਤੇ ਲੈ ਕੇ, ਧਰਮ ਦੀ ਆੜ ਲੈ ਕੇ ਵੀ ਇਹਨੂੰ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਗਲਤ ਆ ਜੀ, ਨਾਬਾਲਗ ਕੁੜੀ ਆ ਉਹ।
ਅਠਾਰਾਂ ਕੁ ਸਾਲ ਦੀ ਉਮਰ ਆ ਉਹਦੀ ਸਾਰੀ। ਜਦੋਂ ਆਪਾਂ ਹੁਣ ਇਹ ਤਾਂ ਗੁੰਡੇ ਨੇ ਜੀ, ਇਹ ਤਾਂ ਜਵਾਕ ਨੂੰ ਟਰੋਲ ਕਰ ਰਹੇ ਨੇ, ਉਹਨੂੰ ਮੈਸੇਜ ਕਰ ਰਹੇ ਨੇ। ਜੇ ਕੱਲ ਨੂੰ ਨਹੀਂ ਮੰਨਦੇ, ਕੀ ਪਤਾ ਇਹਨਾਂ ਦਾ ਕਿਸ ਤਰ੍ਹਾਂ, ਜਦੋਂ ਹਥਿਆਰ ਲੈ ਕੇ ਪਿੰਡ 'ਚ ਘੁਰ ਸਕਦੇ, ਕੱਲ ਨੂੰ ਘਰੇ ਵੀ ਜਾ ਸਕਦੇ ਨੇ। ਸਾਡੀ ਪਬਲਿਕ ਤਾਂ ਸੇਫ ਹੀ ਨਹੀਂ ਹੈਗੀ ਜੀ।
ਇਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਜੀ ਸਿਵਲ ਹਸਪੀਟਲ ਨਾਭੇ ਤੋਂ, ਲਵਦੀਪ ਨਾਂ ਦਾ ਲੜਕਾ ਹੈਗਾ ਮਲਕੋ ਪਿੰਡ ਦਾ, ਤੇ ਉਹ ਦਾਖਲ ਹੋਇਆ ਸੀਗਾ। ਉਹਦਾ ਬਿਆਨ ਲਿਖਿਆ ਇੰਚਾਰਜ ਆਫੀਸਰ ਬਟਾਲੇ ਨੇ। ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਹੈ ਕਿ ਮੈਨੂੰ ਮੈਂ ਬੋਰਾਂ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ, ਮੈਨੂੰ ਉੱਥੋਂ ਅਠਾਰਾਂ ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਅਕਤੀ ਉੱਥੇ ਜਾ ਕੇ ਮੈਨੂੰ ਬੰਨ੍ਹ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ੍ਹ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਆ। ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਐਫ ਆਈ ਆਰ ਦਰਜ ਕਰ ਲਈ ਹੈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਹੈ, ਉਹ ਕਾਲਾ ਝਾੜ ਤੋਂ ਸਟਾਰਟ ਹੋਇਆ, ਥਾਣਾ ਭਵਾਨੀਗੜ੍ਹ। ਉਹਨਾਂ ਨੂੰ ਜ਼ੀਰੋ ਐਫ ਆਈ ਆਰ ਕੱਟ ਕੇ ਅਸੀਂ ਉੱਥੇ ਅਗਲੀ ਤਫਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ
ਕੀ ਮੈਟਰ ਕੀ ਸੀਗਾ ਜੀ ਇਸ ਸਾਹਮਣੇ ਕੀ ਹੈ?
ਇਹਦੇ 'ਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਕਿ ਇਹਨੇ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ਼ 'ਚ ਆ ਕੇ ਜਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ।
ਉਹ ਕਹਿ ਰਹੇ ਸੀ ਪਰਿਵਾਰ ਵਾਲੇ ਵੀ ਅਸੀਂ ਵਾਲ ਤਾਂ ਕੱਟੇ ਨੇ, ਪਰ ਇਹ ਸਿੱਖ ਧਾਰਿਆ ਸਿੱਖ ਨੌਜਵਾਨ ਨਹੀਂ ਸੀ, ਪਹਿਲੇ ਕੱਟੇ ਹੋਏ।
ਚਲੋ, ਉਹ ਜੋ ਬਿਆਨ ਲਿਖਾਇਆ ਆਪਾਂ ਤਾਂ ਉਹਦੇ ਅਕੋਰਡਿੰਗ ਪਹਿਲਾਂ ਐਫ ਆਈ ਆਰ ਦਿੱਤੀ ਹੈ। ਜੋ ਤਫਤੀਸ਼ ਦੇ ਵਿੱਚ ਆਊਗਾ, ਜੋ ਧਾਰਾ ਬਣਦੀ ਹੈ ਤਫਤੀਸ਼ ਦੇ ਵਿੱਚ, ਉਹ ਘਾਟਾ ਵਾਧਾ ਹੋ ਜਾਊਗਾ। ਤਫਤੀਸ਼ ਕਰਨਗੇ ਕਿ ਪਹਿਲਾਂ ਉਹ ਅੰਮ੍ਰਿਤਧਾਰੀ ਹੈਗਾ ਸੀਗਾ, ਵਾਕਈ ਉਹਦੇ ਕੇਸਾਂ ਦੀ ਬੇਅਦਬੀ ਹੋਈ ਹੈ ਜਾਂ ਨਹੀਂ ਹੋਈ, ਤੇ ਹੋਰ ਗੱਲਬਾਤ ਜੋ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆ ਜਾਊਗੀ, ਉਹਦੇ ਅਕੋਰਡਿੰਗ ਹੀ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜਿਹਦੇ ਖਿਲਾਫ ਮਾਮਲਾ ਦਰਜ?
ਇਹਦੇ ਵਿੱਚ ਇਹਦੇ ਬਿਆਨ ਦੇ ਉੱਪਰ ਅਸੀਂ ਇਹਦੇ ਅਹ ਜਿਹੜੇ ਲੜਕੀ ਹੈ ਉਹਦੇ ਭਰਾ ਤੇ ਉਹਦੇ ਫਾਦਰ ਤੇ ਬਾਕੀ ਪੰਚਾਇਤ ਮੈਂਬਰ ਹੈਗੇ ਪਿੰਡ ਦੇ ਤੇ ਸਰਪੰਚ, ਨੰਬਰਦਾਰ, ਇਹ ਚਾਰ ਬੰਦਿਆਂ ਦੇ ਪਰਚਾ ਦਰਜ ਕੀਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।